ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਦਾ ਵਲੌਗ ਸ਼ੁਰੂ ਕਰ ਰਹੀ ਹਾਂ ਮਾਰਨਿੰਗ ਤੋਂ ਹੀ। ਜਸਟ ਮੈਂ ਚਾਹ ਪੀ ਕੇ ਹਟੀ ਸੀ, ਮੈਂ ਕਿਹਾ ਚਲੋ ਸਬਜ਼ੀ ਵਗੈਰਾ ਫੇਰ ਬਣਾਉਣੀ, ਮੈਂ ਪਰਦੇ ਉਤਾਰ ਕੇ ਮਸ਼ੀਨ 'ਚ ਪਾ ਦਾਂ। ਹੁਣ ਤੱਕ ਮੈਂ ਵੇਟ ਕਰ ਰਹੀ ਸੀ ਵੀ ਚਲੋ ਦਵਿੰਦਰ ਮੈਨੂੰ ਉਤਾਰ ਕੇ ਦੇਣਗੇ, ਪਰ ਨਹੀਂ ਪੋਸੀਬਲ ਹੋ ਪਾਇਆ। ਫਿਰ ਮੈਂ ਕਿਹਾ ਚਲੋ ਮੈਂ ਹੀ ਟਰਾਈ ਕਰਦੀ ਹਾਂ, ਜੇ ਉਤਰ ਗਏ ਠੀਕ ਆ, ਨਹੀਂ ਫਿਰ ਚਲੋ ਹੈਲਪ ਤਾਂ ਲੈ ਹੀ ਲਵਾਂਗੇ। ਪਰ ਮੈਂ ਕੋਸ਼ਿਸ਼ ਕਰ ਰਹੀ ਸੀ ਉਤਾਰਨ ਦੀ ਔਰ ਉਤਰ ਗਏ ਪਰਦੇ। ਫਿਰ ਮੈਂ ਕਿਹਾ ਚਲੋ ਮਸ਼ੀਨ 'ਚ ਪਾ ਦਿੰਦੀ ਹਾਂ, ਫੁੱਲੀ 'ਚ ਹੀ ਪਾਉਂਗੀ, ਬਲਕੀ ਨੇ ਇੰਨੇ ਹੈਵੀ ਆਪ ਤੋਂ ਨਹੀਂ ਸੈਮੀ 'ਚ ਧੋਤੇ ਜਾਣੇ, ਉਹ 'ਚ ਈਜ਼ੀਲੀ ਧੋਤੇ ਜਾਂਦੇ ਨੇ। ਅਤੇ ਧੋ ਕੇ ਉਸ ਤੋਂ ਬਾਅਦ ਸੁੱਕਣੇ ਪਾ ਦਾਂਗੇ। ਜਿਵੇਂ ਕੰਮ ਖਤਮ ਹੋ 10-11 ਵਜੇ ਨੂੰ ਚਲੋ ਸੁੱਕ ਜਾਣਗੇ, ਫਿਰ ਮੈਂ ਪਰਦੇ ਲਗਾ ਦੂੰਗੀ। ਔਰ ਹੈਲਪਰ ਆਈ ਹੋਈ ਸੀ ਝਾੜੂ ਲਗਾਉਣ, ਮੈਂ ਕਿਹਾ ਚਲੋ ਨਾਲ ਉਹ ਝਾੜੂ ਪੋਚਾ ਕਰ ਲੂ, ਫਿਰ ਹੀ ਮੈਂ ਕਿਚਨ 'ਚ ਕੰਮ ਕਰੂੰਗੀ, ਹੈ ਨਾ। ਉੱਧਰੋਂ ਫਿਰ ਉਹਨੇ ਝਾੜੂ ਪੋਚਾ ਕਰਨਾ, ਉੱਧਰੋਂ ਕਿਚਨ ਦਾ ਮੇਰਾ ਕੰਮ ਹੁੰਦਾ, ਗੈਸ 'ਤੇ ਕੁਛ ਪਿਆ ਹੁੰਦਾ, ਫਿਰ ਐਂ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਮੈਂ ਕਿਹਾ ਚਲੋ ਇੰਨੇ ਮੈਂ ਆਹ ਕੰਮ ਕਰ ਲੈਂਦੀ ਹਾਂ। ਅਤੇ ਪਰਦੇ ਉਤਰ ਗਏ ਸੀਗੇ, ਮੈਨੂੰ ਤਾਂ ਹੀ ਸੀ ਵੀ ਮੁਸ਼ਕਿਲ ਹੀ ਹੈ, ਰੋਡ ਖੁੱਲੂਗੀ, ਰੋਡ ਹੈਵੀ ਹੈ, ਪਰ ਕਿਵੇਂ ਨਾ ਕਿਵੇਂ ਕਰਕੇ ਚਲੋ ਮੈਨੇਜ ਕਰ ਲਿਆ। ਕੋਸ਼ਿਸ਼ ਕਰੀ ਆਪਦੇ ਵੱਲੋਂ, ਨਾ ਕੋਸ਼ਿਸ਼ ਕਰਦੀ ਤਾਂ ਕਿਸੇ ਸਹਾਰੇ ਬੈਠੇ ਰਹਿੰਦੀ ਤਾਂ ਬੈਠੀ ਰਹਿੰਦੀ। ਕੋਸ਼ਿਸ਼ ਤਾਂ ਕੰਮ ਦੀ ਜ਼ਰੂਰ ਕਰਨੀ ਚਾਹੀਦੀ ਹੈ ਆਪ ਤੋਂ ਵੀ। ਕਈ ਵਾਰ ਆਪਾਂ ਨੂੰ ਐਂ ਲੱਗਦਾ ਵੀ ਹੁੰਦਾ ਨਹੀਂ, ਕਈ ਵਾਰ ਆਪਣਾ ਕਰ ਵੀ ਸਕਦੇ ਹੁੰਦੇ, ਹੋ ਵੀ ਜਾਂਦਾ ਕੰਮ। ਔਰ ਹੁਣ ਪਰਦੇ ਧੋਣ ਦਾ ਤਰੀਕਾ ਮੇਰਾ ਇਹ ਹੈ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ, ਪਹਿਲਾਂ ਵੀ ਬਹੁਤ ਵਾਰ ਤੁਹਾਡੇ ਨਾਲ ਸ਼ੇਅਰ ਕਰਿਆ ਹੋਇਆ। ਰਿੰਗਸ ਪਰਦਿਆਂ ਦੇ ਮੈਂ ਫੜ ਲਏ, ਦੋ ਪਰਦੇ ਲਏ ਨੇ ਕਿਉਂਕਿ ਹੈਵੀ ਨੇ ਇਹ, ਅਤੇ ਦੋਨਾਂ ਨੂੰ ਇੱਕ ਮੈਂ ਸ਼ੂਜ਼ ਦੇ ਨਾ ਪੁਰਾਣੇ ਫੀਤੇ ਹੁੰਦੇ ਨੇ, ਲੇਸ ਹੁੰਦੇ ਨੇ ਬੂਟਾਂ ਦੇ, ਉਹ ਰੱਖੇ ਹੋਏ ਨੇ ਮੈਂ ਪਰਦਿਆਂ ਵਾਸਤੇ, ਅਤੇ ਉਹਦੇ ਨਾਲ ਬੰਨ੍ਹ ਕੇ ਸਾਰੇ ਰਿੰਗਸ ਨੂੰ, ਅਤੇ ਉੱਪਰੋਂ ਮੈਂ ਇੱਕ ਪੁਰਾਣੀ ਜਰਾਬ ਚੜ੍ਹਾ ਦੂੰਗੀ। ਇਹ ਜਰਾਬ ਵੀ ਮੈਂ ਪਰਦਿਆਂ ਵਾਸਤੇ ਹੀ ਸਪੈਸ਼ਲ ਰੱਖੀਆਂ ਹੋਈਆਂ ਨੇ, ਕਿਉਂਕਿ ਥੋੜ੍ਹੀਆਂ ਲਫ ਜਾਂਦੀਆਂ ਨੇ ਨਾ ਜਰਾਬਾਂ, ਖੁੱਲ੍ਹੀਆਂ ਹੋ ਜਾਂਦੀਆਂ ਨੇ, ਔਰ ਆਪਾਂ ਨੂੰ ਖੁੱਲ੍ਹੀ ਲਫੀ ਹੋਈ ਜਰਾਬ ਹੀ ਚਾਹੀਦੀ ਹੈ। ਉੱਪਰੋਂ ਮੈਂ ਚੜ੍ਹਾ ਦੂੰਗੀ ਜਰਾਬ। ਫਿਰ ਇਹਦੇ ਨਾਲ ਕੀ ਹੁੰਦਾ, ਮਸ਼ੀਨ ਵਿੱਚ ਪਰਦਿਆਂ ਦੇ ਰਿੰਗਸ ਖਰਾਬ ਨਹੀਂ ਹੁੰਦੇ। ਪਹਿਲਾਂ ਬਹੁਤ ਪਰਦਿਆਂ ਦੇ ਰਿੰਗਸ ਮੇਰੇ ਤੋਂ ਖਰਾਬ ਹੋ ਗਏ। ਪਹਿਲਾਂ ਮੈਂ ਐਂ ਪਾ ਦਿੰਦੀ ਸੀ ਖੁੱਲ੍ਹੇ ਸੈਮੀ ਮਸ਼ੀਨ 'ਚ ਹੀ, ਅਤੇ ਉਹਨਾਂ ਰਿੰਗਸ ਖਰਾਬ ਹੋ ਗਏ। ਫਿਰ ਗਲਤੀਆਂ ਕਰਕੇ ਆਪਾਂ ਸਿੱਖਦੇ ਹਾਂ, ਕੋਈ ਤਰੀਕਾ ਕੱਢਦੇ ਹਾਂ ਕੰਮ ਕਰਨ ਦੀ, ਕੋਈ ਹੋਰ ਜੁਗਾੜ ਲਾਉਂਦੇ ਹਾਂ ਵੀ ਇਹ ਖਰਾਬ ਨਾ ਹੋਵੇ ਚੀਜ਼, ਆਪਣਾ ਕੰਮ ਨਾ ਵਿਗੜੇ, ਕੰਮ ਸਹੀ ਹੋ ਜਾਵੇ। ਫਿਰ ਇਸ ਤਰੀਕੇ ਨਾਲ ਬਿਲਕੁਲ ਵੀ ਰਿੰਗਸ ਖਰਾਬ ਨਹੀਂ ਹੁੰਦੇ। ਔਰ ਕਿੰਨੇ ਸਾਲਾਂ ਤੋਂ ਹੁਣ ਮੈਂ ਇਸ ਤਰੀਕੇ ਨਾਲ ਹੀ ਵਾਸ਼ ਕਰ ਰਹੀ ਹਾਂ। ਜਰਾਬ ਭਿੱਜੀ ਪਾਣੀ ਵੀ ਪੈਂਦਾ, ਸਾਬਣ ਨਾਲ ਪਾਣੀ ਵੀ ਲੱਗੂ, ਸਾਫ਼ ਵੀ ਲੱਗੂ, ਔਰ ਜਰਾਬ ਉਤਰਦੀ ਨਹੀਂ ਹੈਗੀ ਮਸ਼ੀਨ ਵਿੱਚ। ਆਪਾਂ ਫੁੱਲੀ ਸੈਮੀ ਮਸ਼ੀਨ 'ਚ ਵੀ ਪਾ ਸਕਦੇ ਹਾਂ ਇਸ ਤਰੀਕੇ ਨਾਲ। ਅਤੇ ਹੁਣ ਪਰਦੇ ਧੋਤੇ ਗਏ ਸੀ। ਕਿਚਨ 'ਚ ਮੈਂ ਅੰਦਰ ਆਪਣਾ ਕੰਮ ਕਰ ਲਿਆ ਸੀ, ਸਬਜ਼ੀ ਵਗੈਰਾ ਜੋ ਬਣਾਉਣੀ ਸਵੇਰੇ ਮੈਂ ਲੋਬੀਆ ਦੀ ਬਣਾ ਲਈ ਸੀ। ਅਤੇ ਬਹੁਤ ਤੇਜ਼ ਹਵਾ ਚੱਲ ਰਹੀ ਸੀ ਅੱਜ। ਮੈਂ ਸੋਚ ਰਹੀ ਸੀ ਮੈਂ ਕਿੱਥੋਂ ਪੰਗਾ ਲੈ ਲਿਆ ਅੱਜ ਪਰਦੇ ਧੋਣ ਦਾ। ਫਿਰ ਮੈਂ ਕਿਹਾ ਚਲੋ ਜਿਹੜੇ ਕੰਮ ਦੀ ਜਿਸ ਦਿਨ ਸੈਂਤ ਆਉਂਦੀ ਹੈ, ਵਾਰੀ ਆਉਂਦੀ ਹੈ, ਉਸੇ ਦਿਨ ਹੀ ਆਉਂਦੀ ਹੈ, ਹੈ ਨਾ। ਸੋਚ ਤਾਂ ਮੈਂ ਕਿੰਨੇ ਦਿਨਾਂ ਤੋਂ ਰਹੀ ਸੀ ਮੈਂ ਵੀ ਪਰਦੇ ਧੋਣੇ ਨੇ, ਪਰਦੇ ਧੋਵਾਂ, ਬਸ ਅੱਜ ਮਨ 'ਚ ਆ ਗਿਆ, ਕੋਸ਼ਿਸ਼ ਕਰੀ, ਉਤਾਰ ਲਏ, ਧੋਤੇ ਗਏ। ਅਤੇ ਇਸ ਤਰੀਕੇ ਨਾਲ ਕਈ ਵਾਰ ਆਪਾਂ ਕੰਮ ਬੈਠੇ ਹੁੰਦੇ ਆਂਗੇ ਵੀ ਕਰਾਂਗੇ ਕਰਾਂਗੇ ਕਰਾਂਗੇ, ਪਰ ਉਹਦੀ ਵਾਰੀ ਨਹੀਂ ਆਉਂਦੀ ਹੈਗੀ। ਜਿਸ ਦਿਨ ਕਦੇ ਹਿੰਮਤ ਜੁਟਾ ਕੇ ਕਰਦੇ ਹਾਂ, ਉਸ ਦਿਨ ਫਿਰ ਹੁੰਦਾ ਕੰਮ। ਅਤੇ ਪਰਦੇ ਹੋ ਗਏ ਵਾਸ਼, ਅਤੇ ਇਹਨਾਂ ਨੂੰ ਨਾ ਪ੍ਰੈਸ ਦੀ ਬਿਲਕੁਲ ਲੋੜ ਨਹੀਂ। ਚਾਹੀਏ ਤਾਂ ਆਪਾਂ ਪ੍ਰੈਸ ਮਾਰ ਵੀ ਸਕਦੇ ਹਾਂ, ਪਰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਅਤੇ ਨਾ ਹੀ ਮੇਰੇ ਕੋਲ ਟਾਈਮ ਸੀ ਅੱਜ ਪ੍ਰੈਸ ਕਰਨ ਦਾ, ਨਾ ਹੀ ਹਿੰਮਤ ਸੀ। ਫਿਰ ਮੈਂ ਪਰਦੇ ਇਸੇ ਤਰੀਕੇ ਨਾਲ ਲਗਾਤੇ ਸੀ ਔਰ ਇਹਨਾਂ ਦੀਆਂ ਪਲੀਟਸ ਬਿਲਕੁਲ ਵੀ ਨਹੀਂ ਖਰਾਬ ਹੋਈਆਂ, ਧੋਤੇ ਤੋਂ ਉਵੇਂ ਜਿਵੇਂ ਸੈੱਟ ਰਹੀਆਂ ਸੀ, ਵਲ ਵੀ ਨਹੀਂ ਪੈਂਦੇ ਕੱਪੜੇ ਵਿੱਚ, ਅਤੇ ਇਹਨਾਂ ਦੇ ਪਲੀਟਸ ਵੀ ਬਿਲਕੁਲ ਨਹੀਂ ਖਰਾਬ ਹੋਈਆਂ।
ਅਤੇ ਇਸ ਤਰੀਕੇ ਨਾਲ ਪਰਦੇ ਮੈਂ ਪਾ ਦੂੰਗੀ ਸੁੱਕਣੇ, ਸੁੱਕ ਜਾਣਗੇ, ਧੁੱਪ ਵੀ ਹੈ ਪਰ ਹਵਾ ਵੀ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਸੀ। ਅੰਦਰ ਕਿਚਨ ਦਾ ਕੰਮ ਮੇਰਾ ਹੋ ਚੁੱਕਿਆ ਸੀ, ਆਟਾ ਵਗੈਰਾ ਮੈਂ ਗੁੰਨਤਾ ਸੀ, ਸਬਜ਼ੀ ਵੀ ਬਣ ਗਈ ਸੀ। ਬਸ ਹੁਣ ਮੈਨੂੰ ਐਂ ਸੀ ਮੈਂ ਇਹ ਕੰਮ ਕਰਦਾ ਬਾਹਰ ਪਹਿਲਾਂ, ਤਾਂ ਕਿ ਜਦੋਂ ਆਪਣਾ ਕੰਮ ਖਤਮ ਹੋਏ ਪਰਦੇ ਫਿਰ ਆਪਾਂ ਲਗਾ ਲਈਏ ਵਿੰਡੋਜ਼ 'ਚ, ਨਹੀਂ ਫਿਰ ਬਾਹਰੋਂ ਚਾਨਣ ਜਾਂ ਧੁੱਪ ਜਾਈ ਜਾਂਦੀ ਹੁੰਦੀ ਆ। ਅਤੇ ਹੁਣ ਜਦੋਂ ਨੂੰ ਮੇਰਾ ਕਿਚਨ ਦਾ ਕੰਮ ਸਾਰਾ ਖਤਮ ਹੋਇਆ, ਮੈਂ ਫ੍ਰੀ ਹੋ ਗਈ ਸੀ। 10:30, 10:15, 10:30 ਦਾ ਟਾਈਮ ਹੋਊਗਾ। ਅਤੇ ਮੈਂ ਕਿਹਾ ਚਲੋ ਮੈਂ ਹੁਣ ਪਰਦੇ ਲਗਾ ਦੇਣੇ। ਪਰਦੇ ਮੈਂ ਉਤਾਰ ਲਈ ਸੀ, ਬੈੱਡ 'ਤੇ ਪਈ ਸੀ ਰੱਖ 'ਤੇ। ਅਤੇ ਪਰਦਿਆਂ ਵਾਲੀ ਰੋਡ ਕਰੂੰਗੀ ਸਾਫ਼, ਇਹ ਸਾਫ਼ ਨਹੀਂ ਹੋਈ ਮੇਰੇ ਤੋਂ, ਸਵੇਰ ਦੀ ਮੈਂ ਕਿਚਨ 'ਚ ਲੱਗ ਗਈ ਸੀ ਕੰਮ ਕਰਨ। ਅਤੇ ਇਹਦੇ 'ਤੇ ਮਾਰਦਾ ਨੇ ਕੱਪੜਾ ਰੋਡ 'ਤੇ, ਡਸਟ ਵਗੈਰਾ ਵੈਸੇ ਮੈਂ ਥੋੜ੍ਹਾ ਟਾਈਮ ਹੋ ਗਿਆ ਉਦੋਂ ਕਰੀਆਂ ਸੀਗੀਆਂ, ਪਰ ਚਲੋ ਹੁਣ ਪਰਦੇ ਲਗਾਵਾਂਗੇ ਧੋਤੇ ਹੋਏ ਵੀ ਨਾਲ ਡਸਟ ਨਾ ਲੱਗੇ ਉਹਨਾਂ ਦੇ, ਉੱਪਰੋਂ ਸਾਫ਼ ਕਰ ਦੇਣਾ ਇੱਕ ਵਾਰ ਰੋਡ ਅਤੇ ਫਿਰ ਲਗਾ ਦੂੰਗੀ ਪਰਦੇ। ਅੱਜ ਨਾ ਮੇਰਾ ਕੰਮ ਕਰਨ ਨੂੰ ਬਿਲਕੁਲ ਦਿਲ ਨਹੀਂ ਕਰ ਰਿਹਾ ਸੀ, ਜੋ ਮੈਂ ਕੀਤਾ ਬਸ ਧੱਕੇ ਨਾਲ ਹੀ ਕੀਤਾ ਕੰਮ ਜਿੰਨਾ ਕੀਤਾ। ਕਿਚਨ ਦਾ ਖਾਣ ਪਕਾਉਣ ਹੀ ਕਰਿਆ ਅਤੇ ਉਸ ਤੋਂ ਬਿਨਾਂ ਮੈਂ ਆਪਣੇ ਰੂਮ ਦੇ ਕਰਟਨਸ ਧੋਤੇ ਨੇ, ਥੋੜ੍ਹੀ ਬਹੁਤੀ ਡਸਟਿੰਗ ਕਰਕੇ ਕਰਟਨਸ ਲਗਾ ਤੇ। ਬਿਲਕੁਲ ਵੀ ਜੀਅ ਨਹੀਂ ਕਰ ਰਿਹਾ ਸੀ। ਕਦੇ ਕਦੇ ਹੁੰਦਾ ਨਾ ਬਸ ਆਪਣਾ ਸਰੀਰ ਜਾਂ ਆਪਾਂ ਐਂ ਕਹਿ ਲਓ ਵੀ ਧੱਕਾ ਸਟਾਰਟ ਜਿਹੇ ਹੁੰਦੇ ਬਸ ਅੱਜ ਬਸ ਮੇਰਾ ਵੀ ਉਹੀ ਹਾਲ ਸੀ, ਧੱਕਾ ਸਟਾਰਟ ਹੀ ਸੀ ਮੇਰਾ, ਬਿਲਕੁਲ ਵੀ ਜੀਅ ਨਹੀਂ ਕਰ ਰਿਹਾ ਸੀ ਕੰਮ ਨੂੰ। ਮੈਂ BP ਵੀ ਆਪਣਾ ਚੈੱਕ ਕਰਿਆ, BP ਤਾਂ ਲੋ, BP ਵੀ ਠੀਕ ਸੀ। ਪਤਾ ਨਹੀਂ ਅੰਦਰੋਂ ਐਂ ਹੋ ਰਿਹਾ ਸੀ ਜਿਵੇਂ BP ਲੋ ਹੁੰਦਾ, ਖੜ੍ਹਾ ਹੀ ਨਹੀਂ ਹੋ ਪਾ ਰਿਹਾ ਸੀਗਾ। ਬਹੁਤ ਹਿੰਮਤ ਕਰਕੇ ਮੈਂ ਥੋੜ੍ਹਾ ਬਹੁਤਾ ਕੰਮ ਅੱਜ ਕਰਿਆ। ਕਦੇ ਕਦੇ ਪਤਾ ਨਹੀਂ ਸਰੀਰ ਜਮੀ ਸਾਥ ਨਹੀਂ ਦਿੰਦਾ ਹੈਗਾ। ਉਹ ਕੋਈ ਉਹ ਨਹੀਂ ਹੈਗਾ ਜੇ ਆਪਾਂ ਕਹੀਏ ਕੋਈ ਬਿਮਾਰੀ, ਕੋਈ ਰੋਗ ਆ, ਕੁਛ ਨਹੀਂ, ਬਸ ਅੰਦਰੋਂ ਹੀ ਐਂ ਡਿੱਗੂ ਡਿੱਗੂ ਕਰੀ ਜਾਂਦੇ ਹੁੰਦੇ ਵੀ ਨਹੀਂ ਉੱਠਣ ਦੀ ਹਿੰਮਤ ਨਹੀਂ ਹੈਗੀ, ਬਸ ਉਵੇਂ ਅੱਜ ਸਰੀਰ ਹੋਇਆ ਪਿਆ ਸੀਗਾ। ਪਰ ਫਿਰ ਵੀ ਚਲੋ ਹਿੰਮਤ ਹੀ ਕਰਕੇ ਥੋੜ੍ਹਾ ਜਿਹਾ ਮੈਂ ਧੱਕਾ ਜਿਹਾ ਕੀਤਾ ਸਰੀਰ ਨਾਲ ਵੀ ਇੱਕ ਵਾਰ ਖੜ੍ਹੇ ਹੋ ਗਏ, ਕੋਈ ਗੱਲ ਨਹੀਂ। ਫਿਰ ਇੰਨਾ ਕੁ ਕੰਮ ਕੀਤਾ। ਫਿਰ ਮੈਂ ਕਿਹਾ ਚਲੋ ਹੁਣ ਲੱਗਦੇ ਹੱਥ ਮੈਂ ਡਸਟਿੰਗ ਵੀ ਕਰਦਾ ਰੂਮ ਦੀ, ਕਿਉਂਕਿ ਰਾਤ ਕੱਲ੍ਹ ਸ਼ਾਮ ਹਨੇਰੀ ਆਈ ਸੀ ਇੱਕ ਦਿਨ ਪਹਿਲਾਂ ਅਤੇ ਡਸਟ ਬਹੁਤ ਜ਼ਿਆਦਾ ਆਈ। ਉਹ ਡਸਟ ਆਉਂਦੀ ਕਿੱਥੋਂ? ਕੂਲਰ ਵਾਲੀ ਵਿੰਡੋ ਵਿੱਚੋਂ ਆਉਂਦੀ। ਮੈਂ ਦਵਿੰਦਰ ਨੂੰ ਕਹਿੰਦੀ ਹੁੰਦੀ ਹਾਂ ਵੀ ਕੂਲਰ ਨਾ ਲਗਾਓ, ਨਾ ਲਗਾਓ, ਪਰ ਹਵਾ ਇਹਦੀ ਵਧੀਆ ਲੱਗਦੀ ਹਜੇ ਤੱਕ। ਰਾਤ ਨੂੰ ਅਸੀਂ ਕੂਲਰ ਲਗਾ ਕੇ ਹੀ ਪੈਂਦੇ ਹਾਂ, AC ਨਹੀਂ ਲਗਾਉਂਦੇ। ਦਿਨੇ ਘੰਟਾ 2 ਘੰਟੇ ਦੁਪਹਿਰੇ AC ਲਗਾ ਲੈਂਦੇ, ਪਰ ਰਾਤ ਨੂੰ ਕੂਲਰ ਹੀ ਚੱਲਦਾ। ਪਰ ਡਸਟ ਵੀ ਇਹਦੇ ਵਿੱਚ ਆਉਂਦੀ ਹੈ, ਜਿਵੇਂ ਹੁਣ ਹਨੇਰੀਆਂ ਹੈਗੀਆਂ ਨਾ, ਚੱਲ ਰਹੀਆਂ ਹਨੇਰੀਆਂ, ਤਾਂ ਜੋ ਹਨੇਰੀ ਆਉਂਦੀ ਡਸਟ ਵੀ ਆਉਂਦੀ ਇਹਦੇ ਵਿੱਚੋਂ। ਫਿਰ ਰੂਮ ਦੀ ਡਸਟਿੰਗ ਵੀ ਹੋ ਗਈ ਅਤੇ ਪਰਦੇ ਵੀ ਮੈਂ ਲਗਾਤੇ। ਜੋ ਕੰਮ ਹੋ ਜਾਂਦਾ ਨਾ ਫੇਰ ਨਹੀਂ ਵੱਡਾ ਲੱਗਦਾ, ਪਰ ਕੰਮ ਕਰਨ ਤੋਂ ਪਹਿਲਾਂ, ਕੰਮ ਨੂੰ ਹੱਥ ਲਾਉਣ ਤੋਂ ਪਹਿਲਾਂ ਲੱਗਦਾ ਵੀ ਕਿੱਡਾ ਕੁ ਵੱਡਾ ਕੰਮ ਆ ਇਹ। ਪਰ ਜਦੋਂ ਹੁਣ ਪਰਦੇ ਧੋਤੇ ਗਏ, ਮੈਂ ਲਗਾ ਵੀ ਦਿੱਤੇ, ਹੁਣ ਮੈਨੂੰ ਐਂ ਹੋ ਰਿਹਾ ਮੈਂ ਤਾਂ ਐਵੇਂ ਘਬਰਾਈ ਜਾਂਦੀ ਸੀ ਵੀ ਕਿੱਡਾ ਕੁ ਵੱਡਾ ਕੰਮ ਹੈ, ਇਹ ਤਾਂ ਕੁਛ ਵੀ ਨਹੀਂ ਸੀਗਾ। ਕੰਮ ਜਦੋਂ ਹੋ ਜਾਂਦਾ ਨਾ ਫਿਰ ਨਹੀਂ ਔਖਾ ਲੱਗਦਾ, ਨਾ ਉਹ ਕੰਮ ਵੱਡਾ ਲੱਗਦਾ, ਫਿਰ ਤਾਂ ਸੌਖਾ ਲੱਗਦਾ। ਇਸ ਤਰੀਕੇ ਨਾਲ ਕਈ ਵਾਰ ਕੋਈ ਕੰਮ ਤੋਂ ਆਪਾਂ ਵੀ ਡਰੀ ਜਾਂਦੇ ਹੁੰਦੇ ਹਾਂ। ਅਤੇ ਪਰਦੇ ਲੱਗ ਚੁੱਕੇ ਨੇ। ਹੁਣ ਇਸ ਤੋਂ ਬਾਅਦ ਨੈਕਸਟ ਟਾਈਮ ਪਰਦਿਆਂ ਨੂੰ ਵਾਸ਼ ਕਰਨ ਦੀ ਵਾਰੀ ਦੀਵਾਲੀ ਵੇਲੇ ਹੀ ਆਊਗੀ। ਦੋ ਵਾਰ ਮੈਂ ਸਾਲ 'ਚ ਵਾਸ਼ ਕਰਦੀ ਹੁੰਦੀ ਹਾਂ, ਇੱਕ ਵਾਰ ਹੁਣ ਕਰਦਾ ਹੁਣ ਆਹ ਵਾਲੇ ਟਾਈਮ ਵਿੱਚ ਅਪ੍ਰੈਲ 'ਚ ਜਾਂ ਮਈ 'ਚ, ਜਾਂ ਫਿਰ ਹੁਣ ਦੀਵਾਲੀ ਦੇ ਟਾਈਮ ਧੋਤੇ ਜਾਣਗੇ।
ਟਾਈਮ ਹੋ ਰਿਹਾ 11:30 ਦਾ ਅਤੇ ਅੱਜ ਮੈਂ ਥੋੜ੍ਹਾ ਥੋੜ੍ਹਾ ਦਾ ਮੈਨੂੰ ਟਾਈਮ ਲੱਗ ਗਿਆ। ਉਹ ਮੈਂ ਕੰਮ ਹੋਰ ਐਕਸਟਰਾ ਕੁਛ ਨਹੀਂ ਕਰਿਆ, ਕਿਚਨ ਸਿਰਫ ਰੋਟੀ ਸਬਜ਼ੀ ਹੀ ਬਣਾਈ, ਉਹ ਤੋਂ ਬਿਨਾਂ ਕੁਛ ਵੀ ਨਹੀਂ ਕਰਿਆ। ਨਾ ਮੇਰਾ ਜੀਅ ਕਰਿਆ ਕਰਨ ਨੂੰ, ਕਦੇ ਕਦੇ ਜੀਅ ਨਹੀਂ ਕਰਦਾ ਵੀ ਐਕਸਟਰਾ ਕੰਮ ਆਪਾਂ ਕਰੀਏ, ਬਿਲਕੁਲ ਵੀ ਨਹੀਂ ਕਰਿਆ। ਸਿਰਫ ਆਪਣੇ ਰੂਮ ਦੇ ਪਰਦੇ ਧੋਤੇ ਨੇ। ਪਰਦੇ ਧੋ ਕੇ ਜਦੋਂ ਮੈਂ ਰੋਟੀ ਪਕਾ ਕੇ ਹਟੀ 10, 10:15, 10:30, ਅਤੇ ਪਰਦੇ ਸੁੱਕ ਗਏ ਸੀਗੇ, ਰੂਮ ਦੀ ਡਸਟਿੰਗ ਕੀਤੀ, ਪਰਦੇ ਲਗਾਤੇ ਅਤੇ ਹੁਣ ਮੈਂ ਖਾ ਰਹੀ ਹਾਂ ਫਰੂਟ, ਵਾਟਰਮੈਲਨ। ਫਰੂਟ ਟਾਈਮ ਹੋ ਗਿਆ, ਮੈਂ ਕਿਹਾ ਫੇਰ ਹੀ ਨਹਾਉਣੀ ਆ, ਪਹਿਲਾਂ ਮੈਂ ਫਰੂਟ ਖਾ ਲਾਂ। ਜੇ ਮੈਂ ਨਹਾਉਣ ਲੱਗੀ ਫੇਰ ਟਾਈਮ ਲੱਗ ਜੂ, 12 ਵੱਜ ਜਾਣਗੇ, ਫਿਰ ਇੰਨੇ 1 ਵਜੇ ਲੰਚ ਦਾ ਟਾਈਮ ਹੋ ਜਾਂਦਾ, ਵੀ ਫਰੂਟ ਆਪਦਾ ਖਾ ਲਈਏ। ਸੋ ਹੁਣ ਖਾਂਦੇ ਫਰੂਟ, ਫਰੂਟ ਖਾ ਕੇ ਫਿਰ ਨਹਾਉਂਗੀ। ਨਹਾ ਕੇ ਅੱਜ ਰੈਸਟ ਨੂੰ ਥੋੜ੍ਹਾ ਟਾਈਮ ਮਿਲੂ, ਚਲ ਕੋਈ ਗੱਲ ਨਹੀਂ, ਜਿੰਨਾ ਕੁ ਹੈਗਾ ਠੀਕ ਹੈ। ਅੱਜ ਪਤਾ ਨਹੀਂ ਸਵੇਰ ਦੀ ਨਾ ਬੋਡੀ ਡਾਊਨ ਜਿਹੀ ਹੋਈ ਪਈ, ਬਿਲਕੁਲ ਲੋ ਹੋਈ ਪਈ ਆ। ਜੀਅ ਨਹੀਂ ਕਰਦਾ ਕਦੇ ਕਦੇ ਕੰਮ ਨੂੰ, ਬਿਲਕੁਲ ਵੀ ਜੀਅ ਨਹੀਂ ਕਰਦਾ ਹੈਗਾ। ਰੋਟੀ ਵੀ ਆਪਾਂ ਅਨਸਰਦੇ ਨੂੰ ਬਣਾਉਣੀ ਵੀ ਹੁਣ ਬਣਾਉਣੀ ਪਊਗੀ, ਮਜਬੂਰੀ ਆ ਹੈ ਨਾ, ਆਪਣੇ ਗਲ ਪਿਆ ਕੰਮ, ਇੰਨਾ ਕੁ ਤਾਂ ਆਪਾਂ ਨੂੰ ਆਪਦਾ ਢਿੱਡ ਭਰਨ ਵਾਸਤੇ, ਪਰਿਵਾਰ ਵਾਲੇ ਢਿੱਡ ਭਰਨ ਵਾਸਤੇ ਕਰਨਾ ਹੀ ਪਊਗਾ। ਉਹ ਵੀ ਇੱਕ ਮਜਬੂਰੀ ਬਣ ਜਾਂਦੀ ਰੋਟੀ ਪਕਾਉਣੀ ਵੀ ਬਸ, ਨਹੀਂ ਤਾਂ ਬੰਦਾ, ਮੈਂ ਤਾਂ ਖਾਵਾਂ ਵੀ ਨਾ, ਮੈਂ ਤਾਂ ਭੁੱਖੀ ਪੈ ਜਾਵਾਂ ਵੀ ਬਸ। ਇੱਕ ਐਂ ਹੁੰਦਾ ਵੀ ਪਰਿਵਾਰ ਵਾਲਿਆਂ ਦਾ ਢਿੱਡ ਭਰਨਾ, ਉਹ ਮੇਰੇ ਮੂੰਹ ਕਨੀ ਦੇਖਦੇ ਨੇ ਵੀ ਰੋਟੀ ਪਕਾਊਗੀ ਹੈ ਨਾ, ਵੀ ਅੱਜ ਰੋਟੀ ਕਿਉਂ ਨਹੀਂ ਪਕਾਈ ਹੈ, ਲੇਟ ਹੋ ਗਈ, ਬਸ ਉਹ ਮਜਬੂਰੀ ਬਣ ਜਾਂਦਾ ਉਨੇ ਕੁ। ਨਹੀਂ ਬੰਦਾ ਆਪ ਜਮਾਂ ਨਾ ਖਾਵੇ, ਖਾਧੇ ਬਿਨਾਂ ਸਾਰ ਲੇ, ਕਦੇ ਕਦੇ ਜੀਅ ਨਹੀਂ ਕਰਦਾ ਹੁੰਦਾ। ਸੋ ਫਰੂਟ ਖਾ ਲਈ, ਉਹਨੂੰ ਫਰੂਟ ਟਾਈਮ ਹੋ ਗਿਆ। ਉਸ ਤੋਂ ਬਾਅਦ ਫਿਰ ਨਹਾ ਕੇ ਆਉਂਦੀ ਹਾਂ, ਨਹਾ ਕੇ ਫਿਰ ਥੋੜ੍ਹਾ ਜਿਹਾ ਆਰਾਮ ਕਰਦੇ ਹਾਂ।
ਜੀ ਹੁਣ ਆਪਾਂ ਕਰਦੇ ਹਾਂ ਲੰਚ। ਲੋਬੀਆ ਦੀ ਸਬਜ਼ੀ ਆ, ਸੋਇਆਬੀਨ ਲੋਬੀਆ, ਦਹੀਂ, ਸੈਲਡ ਅਤੇ ਫੁਲਕਾ। ਟਾਈਮ ਹੋ ਰਿਹਾ 1:15 ਦਾ ਅਤੇ ਆਪਾਂ ਲੰਚ ਕਰ ਲਈਏ ਹੁਣ ਆਪਣਾ। ਹੁਣ ਜਿਹੜਾ ਟਾਈਮ ਸੀ ਦੁਪਹਿਰ ਦਾ, 3:45 ਦਾ ਟਾਈਮ ਸੀ, ਸ਼ਾਮ ਦਾ ਕਹਿ ਲਓ, ਦੁਪਹਿਰ ਦਾ ਕਹਿ ਲਓ, ਅਤੇ ਹੈਲਪਰ ਆ ਚੁੱਕੀ ਸੀ। ਮੈਂ ਤਾਂ ਹਜੇ ਚਾਹ ਪੀ ਰਹੀ ਸੀ ਅਤੇ ਮੈਨੂੰ ਆ ਕੇ ਕਹਿੰਦੀ ਵੀ ਖਿੜਕੀਆਂ ਮੈਨੂੰ ਦੱਸੋ ਵੀ ਕਿਹੜੀਆਂ ਸਾਫ਼ ਕਰਾਂ। ਮੈਂ ਕਿਹਾ ਚਲੋ ਉੱਪਰਲੀਆਂ ਕਰ ਲੈਂਦੇ, ਉੱਪਰ ਵਾਲੀਆਂ ਜਿਹੜੇ ਵਿੰਡੋਜ਼ 'ਤੇ ਦਰਵਾਜ਼ੇ ਕਰੇ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ, ਵੀ ਉੱਪਰਲੀਆਂ ਕਰ ਲੈਂਦੇ ਅੱਜ ਆਪਾਂ, ਨੀਚੇ ਤਾਂ ਚਲੋ ਹੋ ਹੀ ਜਾਂਦੀ ਹੁੰਦੀਆਂ, ਉੱਪਰ ਘੱਟ ਹੁੰਦੀਆਂ ਨੇ। ਅਤੇ ਮੈਨੂੰ ਵੀ ਐਂ ਹੁੰਦਾ ਵੀ ਚਲੋ ਨੀਚੇ ਅਸੀਂ ਰਹਿੰਦੇ ਹਾਂ ਨੀਚੇ, ਫਿਰ ਉਹੀ ਵਿੰਡੋਜ਼ ਵਾਲੇ ਡਸਟ ਬੁਰੀ ਵੀ ਲੱਗਦੀ ਦੇਖਣ 'ਚ, ਔਰ ਅੰਦਰ ਵੀ ਆਉਂਦੀ ਜਦੋਂ ਵਿੰਡੋਜ਼ ਵਗੈਰਾ ਖੋਲ੍ਹਦੇ ਹਾਂ, ਵੀ ਚਲੋ ਨਿਚਲੇ ਆਪਾਂ ਜ਼ਿਆਦਾ ਕਰਾ ਲੈਂਦੇ ਹਾਂ ਅਤੇ ਉੱਪਰ ਵਾਲੇ ਘੱਟ ਹੁੰਦੀਆਂ ਸੀ। ਅੱਜ ਮੈਂ ਕਿਹਾ ਚਲੋ ਉੱਪਰੋਂ ਹੀ ਕਰਦੇ, ਨਾਲੇ ਮੈਂ ਉੱਪਰਲੇ ਫਲੋਰ ਦੀ ਡਸਟਿੰਗ ਕਰ ਦੂੰ ਜਿੰਨੀ ਕੁ ਹੋਣ ਵਾਲੀ ਹੈ, ਕੋਈ ਬੈੱਡ ਸ਼ੀਟ ਚੇਂਜ ਕਰਨੀਆਂ ਨੇ ਉਹ ਕਰ ਦੂੰਗੀ। ਫਿਰ ਮੈਨੂੰ ਵੀ ਸਹਾਰਾ ਜਿਹਾ ਹੁੰਦਾ ਵੀ ਚਲੋ ਇਹ ਕੋਲੇ ਹੈਗੇ ਨਹੀਂ, ਇਕੱਲੇ ਨੂੰ ਬਸ ਕੰਮ ਕਰਨ ਦੀ ਹਿੰਮਤ ਹੀ ਨਹੀਂ ਪੈਂਦੀ ਹੈਗੀ, ਨਾਲ ਕੋਈ ਹੋਵੇ ਨਾ ਹੌਸਲਾ ਹੀ ਹੋ ਜਾਂਦਾ ਹੁੰਦਾ, ਚਾਹੇ ਉਹਨੇ ਆਪਦਾ ਹੀ ਕੰਮ ਕਰਨਾ, ਮੈਂ ਆਪਣਾ ਕਰਨਾ ਹੈ ਨਾ, ਉਹ ਉਹਦਾ ਕੰਮ ਆ ਜਿਹੜਾ ਕਰ ਰਹੀ ਹੈ, ਜਿਹੜਾ ਮੈਂ ਕਰ ਰਹੀ ਉਹ ਮੇਰਾ ਕੰਮ ਆ, ਪਰ ਫਿਰ ਵੀ ਬਸ ਉਹੀ ਇੱਕ ਜਣਾ ਕੋਲੇ ਹੋਵੇ, ਆਪਣੇ ਨਾਲ ਹੋਵੇ, ਹੌਸਲਾ ਹੀ ਉਹਦਾ ਇੰਨਾ ਹੋ ਜਾਂਦਾ, ਆਪਣਾ ਕੰਮ ਕਰਨ ਨੂੰ ਜੀਅ ਕਰਨ ਲੱਗ ਜਾਂਦਾ ਗਾ, ਇਹ ਹੁੰਦਾ ਬਸ। ਅਤੇ ਉੱਪਰ ਦੀਵਾਨ ਪਏ ਸੀ, ਇਹਨਾਂ ਦੇ ਬੈੱਡ ਸ਼ੀਟਸ ਵੀ ਮੈਂ ਕਰਤੀ ਹਾਂ ਚੇਂਜ। ਜਿੰਨੀ ਕੁ ਡਸਟਿੰਗ ਦੀ ਲੋੜ ਸੀ ਡਸਟਿੰਗ ਹੋ ਗਈ, ਹੈਲਪਰ ਨੇ ਖਿੜਕੀਆਂ ਦਰਵਾਜ਼ੇ ਸਾਫ਼ ਕਰਤੇ। ਇਹ ਹੁੰਦਾ ਕੋਈ ਜ਼ਿਆਦਾ ਸਮਾਨ ਉੱਪਰ ਹੈ ਨਹੀਂ, ਜਸਟ ਇੱਕ ਹਾਲ ਟਾਈਪ ਹੀ ਬਣਿਆ ਹੋਇਆ, ਕੋਈ ਰੂਮ ਨਹੀਂ ਬਣਿਆ ਹੋਇਆ ਉੱਪਰ। ਇੱਕ ਸਾਹਮਣੇ ਤੁਹਾਨੂੰ ਡੋਰ ਦਿਖ ਰਿਹਾ ਉਹ ਬਾਹਰੋਂ ਵਾਸ਼ਰੂਮ ਬਣਿਆ ਹੋਇਆ, ਬਸ ਇੰਨਾ ਕੁ ਹੀ ਬਣਾਇਆ ਉੱਪਰ, ਰੂਮ ਕੋਈ ਨਹੀਂ ਬਣਾਇਆ, ਕੋਈ ਰੂਮ ਆਲਰੇਡੀ ਸਾਡੇ ਕੋਲ ਨੀਚੇ ਹੈਗੇ ਨੇ, ਇੰਨੇ ਕੁ ਸਾਨੂੰ ਬਹੁਤ ਨੇ, ਉਹ ਵੀ ਨਹੀਂ ਯੂਜ਼ 'ਚ ਆਉਂਦੇ। ਅਤੇ ਇਸ ਕਰਕੇ ਬਸ ਹਾਲ ਹੀ ਬਣਿਆ ਉੱਪਰ, ਕੋਈ ਸਮਾਨ ਨਹੀਂ, ਕੋਈ ਫਰਨੀਚਰ ਨਹੀਂ ਹੈਗਾ ਜ਼ਿਆਦਾ ਉੱਪਰ ਰੱਖਿਆ ਹੋਇਆ। ਇੰਨਾ ਕੁ ਕੰਮ ਹੁੰਦਾ ਸਾਫ਼ ਸਫਾਈ ਦਾ ਉੱਪਰਲੇ ਫਲੋਰ 'ਤੇ।
ਅਤੇ ਉਸ ਤੋਂ ਬਾਅਦ ਲੱਗਦੇ ਹੱਥ ਹੀ ਮੈਂ ਪੌੜੀਆਂ ਵਾਲੀ ਰੇਲਿੰਗ ਸਾਫ਼ ਕਰਤੀ। ਮੈਂ ਕਿਹਾ ਚਲੋ ਇਹ ਵੀ ਸਾਫ਼ ਕਰਤਾ। ਬਸ ਪੌੜੀਆਂ ਵਾਲੇ ਸਿਰਫ ਸ਼ੀਸ਼ੇ ਰਹਿ ਗਏ ਸਾਫ਼ ਕਰਨ ਵਾਲੇ। ਉਹ ਮੈਂ ਕਰ ਵੀ ਦਿੰਦੀ, ਮੇਰੇ ਕੋਲ ਕੌਲੀ ਨਹੀਂ ਅਤੇ ਕੱਪੜਾ ਨਹੀਂ ਸੀ। ਮੈਂ ਕਿਹਾ ਨੀਚੋਂ ਲੈ ਕੇ ਆਊਂ ਚੱਕ ਕੇ, ਚਲੋ ਫੇਰ ਕਰ ਦੂੰ ਕਦੇ। ਉਹ ਵੀ ਮੈਂ ਬਸ ਐਂ ਘੋਲ ਕਰ ਲਈ, ਨਹੀਂ ਤਾਂ ਮੈਂ ਪੌੜੀਆਂ ਵਾਲੀ ਰੇਲਿੰਗ ਕਰਤੀ ਸਾਫ਼। ਪਹਿਲਾਂ ਮੈਂ ਸੁੱਕੇ ਕੱਪੜੇ ਨਾਲ ਰੇਤਾ ਝਾੜਿਆ, ਫਿਰ ਮੈਂ ਗਿੱਲਾ ਮਾਰਿਆ। ਇਸ ਤਰੀਕੇ ਨਾਲ ਇਹ ਸਾਰੀ ਸਾਫ਼ ਕੀਤੀ। ਬਹਾਨੇ ਨਾਲ ਚਲੋ ਮੈਂ ਵੀ ਸਾਫ਼ ਸਫਾਈ ਕਰਤੀ, ਨਹੀਂ ਮੈਨੂੰ ਵੀ ਘੋਲ ਸੀ ਉੱਪਰ ਆ ਕੇ ਮੈਂ ਕਿੱਥੇ ਮੈਂ ਡਸਟਿੰਗ ਕਰਨੀ ਸੀ, ਕਿੱਥੇ ਮੈਂ ਸਾਫ਼ ਸਫਾਈ ਕਰਨੀ ਸੀ। ਅਤੇ ਉਸ ਤੋਂ ਬਾਅਦ ਹੈਲਪਰ ਲੱਗ ਗਈ ਸੀ ਬਾਹਰ ਵਾਲਾ ਵਿਹੜਾ ਧੋਣ। ਕਹਿੰਦੀ ਚਲੋ ਮੈਂ ਬਾਹਰ ਵਿਹੜਾ ਧੋ ਦਿੰਦੀ। ਗਰਮੀਆਂ 'ਚ ਇਹ ਜ਼ਿਆਦਾਤਰ ਵਾਸ਼ ਹੀ ਕਰ ਦਿੰਦੀ ਹੁੰਦੀ ਹੈ। ਅਤੇ ਇਹਦੇ ਨਾਲ ਇਹਦੀ ਪੋਤੀ ਲੱਗੀ ਹੋਈ ਸੀ ਸਫਾਈ ਕਰਾਉਣਾ 'ਚ। ਇਹਨੂੰ ਬੜਾ ਸ਼ੌਂਕ ਰਹਿੰਦਾ, ਸ਼ਾਮ ਨੂੰ ਇਹਨੇ ਦਾਦੀ ਨਾਲ ਆਉਣਾ ਹੀ ਆਉਣਾ ਕੰਮ ਕਰਾਉਣ। ਜਦੋਂ ਵੀ ਸ਼ਾਮ ਨੂੰ ਆਉਂਦੀ, ਉੱਪਰਲਾ ਫਲੋਰ ਜਦੋਂ ਕਲੀਨ ਕਰਨਾ ਹੁੰਦਾ ਉਦੋਂ ਨਾਲ ਇਹਨੇ ਪੱਕਾ ਹੀ ਆਉਣਾ ਹੁੰਦਾ। ਇਹਨੇ ਉਦੋਂ ਕਹਿਣਾ ਦਾਦੀ ਮੈਂ ਧੋਣਾ। ਇਹਨੂੰ ਕੰਮ ਦਾ ਇੰਨਾ ਸ਼ੌਂਕ ਆ ਨਾ ਕਰਨ ਦਾ। ਅਤੇ ਇੱਦਾਂ ਹੀ ਉੱਪਰ ਵਾਲਾ ਫਲੋਰ ਹੋ ਜੂ ਵਾਸ਼। ਅਤੇ ਹੁਣ ਨਾ ਪੌੜੀਆਂ 'ਚ ਜਿਹੜੀ ਵਿੰਡੋ ਆ, ਇਹਦੀ ਰੋਡ ਟੁੱਟ ਗਈ ਅਤੇ ਰੋਡ ਗਿਰ ਗਈ ਥੱਲੇ। ਮੈਂ ਪਰਦਾ ਠੀਕ ਕਰ ਰਹੀ ਸੀ, ਵਿੱਚ ਹੈ ਵਿੰਡੋ ਸਾਫ਼ ਕਰੀ ਸੀ ਹੈਲਪਰ ਨੇ, ਵਿੱਚ ਵਿਰਲ ਜਿਹੀ ਹੋ ਗਈ। ਮੈਂ ਕਿਹਾ ਧੁੱਪ ਚਮਕੂਗੀ ਅਤੇ ਪਰਦਾ ਠੀਕ ਕਰਦਾ। ਸਪੋਰਟ ਟੁੱਟ ਗਈ, ਰੋਡ ਨਹੀਂ ਟੁੱਟੀ, ਸਪੋਰਟ ਟੁੱਟ ਗਈ ਜਿਹਤੇ ਰੋਡ ਲੱਗੀ ਹੁੰਦੀ, ਖੜ੍ਹੀ ਹੁੰਦੀ ਆ। ਅਤੇ ਰੋਡ ਆ ਗਈ ਨੀਚੇ, ਗਿਰੀ ਪਰਦਿਆਂ ਸਮੇਤ। ਅਤੇ ਇਹ ਵੀ ਕੰਮ ਵੱਧ ਗਿਆ। ਹੁਣ ਇੰਨੇ ਕੁ ਕੰਮ ਪਿੱਛੇ ਕੀ ਮਿਸਤਰੀ ਨੂੰ ਬੁਲਾਵਾਂਗੇ? ਔਰ ਇਹ ਪਹਿਲਾਂ ਹੀ ਇੰਨੀ ਔਖੀ ਲੱਗੀ ਸੀ, ਇੰਨੀ ਉੱਚੀ ਹਾਈਟ 'ਤੇ ਪਾਈ ਪੌੜੀਆਂ 'ਤੇ ਬਹੁਤ ਔਖੀ ਲੱਗੀ ਸੀ।
ਟਾਈਮ ਹੋ ਗਿਆ 4:30 ਦਾ ਤੇ ਮੈਂ ਹੁਣ ਉੱਪਰੋਂ ਸਾਫ਼ ਸਫਾਈ ਕਰਕੇ ਆਈ ਹਾਂ। ਬਸ ਹੈਲਪਰ ਵਿਹੜਾ ਧੋਣ ਲੱਗ ਗਈ, ਅੰਦਰਲੀ ਡਸਟਿੰਗ ਉਹਨੇ ਕਰਤੀ, ਖਿੜਕੀਆਂ ਦਰਵਾਜ਼ੇ, ਦੂਜੀ ਡਸਟਿੰਗ ਮੈਂ ਕਰਤੀ, ਬੈੱਡ ਸ਼ੀਟਸ ਚੇਂਜ ਹੋ ਗਈਆਂ। ਤੇ ਹੁਣ ਪੀਂਦੇ ਹਾਂ ਪਾਣੀ, ਏਸੀ ਲਗਾਇਆ, ਗਰਮੀ ਆ ਗਈ ਬਹੁਤ ਜ਼ਿਆਦਾ। ਕੱਦੂ ਲੈ ਕੇ ਆਈ, ਕੱਦੂ ਕੱਟੂੰਗੀ। ਸੌਖਾ ਬਣਾਉਣਾ ਨਹੀਂ, ਮੈਂ ਦਾਲ ਵੀ ਬਣਾ ਸਕਦੀ ਸੀ, ਪਰ ਮੈਨੂੰ ਕੱਦੂ ਵਧੀਆ ਵੀ ਲੱਗਦਾ, ਸੌਖਾ ਵੀ ਲੱਗਦਾ। ਕੱਟ ਕੇ ਕੁੱਕਰ 'ਚ ਵਿਸਲ ਲਵਾ ਦਿਓ ਬਸ। ਮੈਨੂੰ ਕੋਈ ਐਂ ਨਹੀਂ ਹੈਗਾ ਵੀ ਉਹਨੇ ਕੱਦੂ ਨਹੀਂ ਖਾਣਾ, ਮੈਂ ਨਹੀਂ ਹੁਣ ਦੇਖਦੀ ਹੁੰਦੀ, ਮੈਂ ਆਪਦਾ ਈਜ਼ੀ ਦੇਖਦੀ ਵੀ ਮੈਨੂੰ ਸੌਖਾ ਕਿਵੇਂ ਆ। ਮੈਨੂੰ ਦਾਲ ਬਣਾਉਣੀ ਸੌਖੀ ਆ ਇਸ ਟਾਈਮ 'ਤੇ, ਕਿ ਮੈਨੂੰ ਸਬਜ਼ੀ ਬਣਾਉਣੀ ਸੌਖੀ, ਮੈਂ ਆਪਦਾ ਦੇਖਦੀ, ਮੈਂ ਕਿਸੇ ਦਾ ਨਹੀਂ ਦੇਖਦੀ ਵੀ ਉਹਨੇ ਨਹੀਂ ਖਾਣਾ, ਉਹਨੇ ਨਹੀਂ ਖਾਣਾ, ਕਿ ਜਿਹਨੇ ਖਾਣਾ ਖਾਓ, ਜਿਹਨੇ ਨਹੀਂ ਖਾਣਾ ਨਾ ਖਾਓ। ਮੈਂ ਬਹੁਤ ਦੇਖ ਲਿਆ ਸਭ ਦਾ, ਹੁਣ ਨਹੀਂ, ਹੁਣ ਤਾਂ ਮੈਂ ਸਿਰਫ ਆਪਦਾ ਦੇਖਦੀ, ਜੋ ਮੈਨੂੰ ਸੌਖਾ ਲੱਗੂ, ਜੋ ਮੇਰਾ ਜੀਅ ਕਰੂ, ਬਸ ਮੈਂ ਉਹੀ ਬਣਾਉਂਗੀ। ਕੱਦੂ ਬਣਾਵਾਂਗੇ। ਤੇ 4:30 ਹੋ ਗਏ, 5 ਵਜੇ ਮੈਂ ਗੁਰਦੁਆਰਾ ਸਾਹਿਬ ਵੀ ਜਾਣਾ। ਫਿਰ ਮੈਨੂੰ ਐਂ ਹੁੰਦਾ ਮੇਰਾ ਗੁਰਦੁਆਰਾ ਸਾਹਿਬ ਵੀ ਨਾਗਾ ਨਾ ਪਵੇ, ਮੇਰੀ ਹਾਜ਼ਰੀ ਜ਼ਰੂਰ ਲੱਗੇ। ਉਹ ਉੱਧਰਲੀ ਮੈਨੂੰ ਖਿੱਚ ਰਹਿੰਦੀ ਵੀ ਮੇਰਾ ਨਾਗਾ ਨਾ ਪਵੇ ਬਸ। ਇਸ ਕਰਕੇ ਫਟਾਫਟ ਮੈਂ ਕੱਟ ਕੇ ਕੁੱਕਰ 'ਚ ਵਿਸਲ ਲਵਾ ਦਿੰਦੀ ਹਾਂ। ਆ ਕੇ ਮੈਸ਼ ਮੂਸ਼ ਕਰਕੇ ਦੁੱਧ ਪਾ ਦੂੰਗੀ ਇਹਦੇ ਵਿੱਚ। ਪੌੜੀਆਂ 'ਤੇ ਜਿਹੜੇ ਵਿੰਡੋ 'ਤੇ ਕਰਟਨਸ ਲੱਗੇ ਸੀ ਨਾ, ਉਹ ਪਾਈਪ ਟੁੱਟ ਕੇ ਨੀਚੇ ਗਿਰ ਗਈ। ਸਪੋਰਟ ਟੁੱਟ ਗਈ ਇੱਕ ਪਾਸੇ ਉਹਦੀ, ਜਿਹਤੇ ਪਾਈਪ ਖੜ੍ਹਦੇ ਹੁੰਦੇ, ਸਪੋਰਟ ਬਿਨਾਂ ਹੁਣ ਪਾਈਪ ਨਹੀਂ ਖੜ੍ਹਨੀ ਹੈਗੀ, ਔਖਾ ਹੀ ਹੋ ਜੂਗਾ। ਉਹ ਤੋਂ ਧੁੱਪ ਬਹੁਤ ਆਉਂਦੀ, ਛਿਪਦੀ ਧੁੱਪ, ਚਾਨਣ ਉੱਧਰ ਬਹੁਤ ਜ਼ਿਆਦਾ ਆਉਂਦਾ, ਸੇਕ ਆਇਆ ਕਰੂਗਾ। ਚਲੋ ਜੀ, ਪਾਣੀ ਪੀ ਕੇ ਸਬਜ਼ੀ ਕੱਟ ਕੇ ਫਟਾਫਟ ਮੈਂ ਤੜਕਾ ਲਗਾ ਦਾਂ।
ਟਾਈਮ ਹੋ ਰਿਹਾ 6:45 ਦਾ। ਵਾਕ ਮੈਂ ਕਰ ਲਈ ਅਤੇ ਸਬਜ਼ੀ ਅੰਦਰ ਬਣੀ ਪਈ, ਬਸ ਮੈਂ ਜਾ ਕੇ ਅੰਦਰ ਆਟਾ ਗੁੰਨਦੇ ਦੇਖਦੇ ਹਾਂ ਸਵੇਰ ਵਾਲਾ ਆਟਾ ਕਿੰਨਾ ਕੁ। ਥੋੜ੍ਹਾ ਟਾਈਮ ਉਰੇ ਬੈਠੀ ਸੀ ਮੈਂ, ਰੈਸਟ ਕਰ ਲਾਂ, ਸੁਹਾਗੇ 'ਤੇ ਬੈਠੀ ਹਾਂ। ਹਵਾ ਚੱਲ ਰਹੀ, ਅੱਜ ਮੌਸਮ ਠੀਕ ਹੈ, ਇੰਨੀ ਗਰਮੀ ਨਹੀਂ ਹੈਗੀ, ਹਵਾ ਚੱਲ ਰਹੀ ਹੈ। ਕੱਲ੍ਹ ਤਾਂ ਬਹੁਤ ਗਰਮੀ ਸੀ, ਹਨੇਰੀ ਵੀ ਆਈ, ਅੱਜ ਠੀਕ ਹੈ, ਠੰਡੀ ਹਵਾ ਚੱਲ ਰਹੀ, ਈਜ਼ੀਲੀ ਵਾਕ ਹੋ ਗਈ। ਤਾਂ ਧੱਕੇ ਨਾਲ ਹੀ ਵਾਕ ਕੀਤੀ ਅੱਜ, ਮੇਰਾ ਬਿਲਕੁਲ ਵੀ ਮਨ ਨਹੀਂ ਕਰ ਰਿਹਾ ਸੀ ਵਾਕ ਕਰਨ ਨੂੰ। ਗੁਰਦੁਆਰੇ ਆ ਕੇ ਨਾ ਮੈਂ ਅੰਦਰ ਬੈੱਡ 'ਤੇ ਲੇਟ ਗਈ, ਮਸਾਂ ਹਿੰਮਤ ਕਰਕੇ ਉੱਠ ਕੇ ਆਈ ਹਾਂ ਵੀ ਨਹੀਂ ਮਨਾ, ਵਾਕ ਕਰਦੇ ਹਾਂ, ਬਾਹਰ ਨਿਕਲਦੇ ਹਾਂ। ਦਿਲ ਨਹੀਂ ਜਮਾ ਵੀ ਮਨ ਹੀ ਨਹੀਂ ਕਰ ਰਿਹਾ ਸੀ ਅੱਜ ਬਾਹਰ ਨਿਕਲਣ ਨੂੰ, ਆਉਣ ਨੂੰ। ਐਂ ਵੀ ਕਰ ਰਿਹਾ ਬਸ ਬੈੱਡ 'ਤੇ ਲੇਟੀ ਰਹਾਂ। ਫਿਰ ਜੇ ਲੇਟ ਜੋ ਫਿਰ ਉਹੋ ਜਿਹਾ ਸਰੀਰ ਹੋ ਜਾਂਦਾ, ਇੱਕ ਵਾਰ ਹਿੰਮਤ ਹੀ ਕਰਕੇ ਉੱਠ ਖੜੋ, ਫਿਰ ਉਹੋ ਜਿਹਾ ਹੋ ਜਾਂਦਾ। ਹੁਣ 6:15 ਵਜੇ ਆਈ ਸੀ ਬਾਹਰ, 6:45 ਹੋ ਗਿਆ, ਅੱਧਾ ਘੰਟਾ ਵਾਕ ਕਰ ਲਈ। ਬਸ ਪਲਾਂਟਸ ਨੂੰ ਪਾਣੀ ਦੇ ਦਾਂ, ਪਲਾਂਟਸ ਨੂੰ ਪਾਣੀ ਦੇਣ 'ਤੇ 10 ਕੁ ਮਿੰਟ ਲੱਗਣਗੇ। ਫਿਰ ਉਸ ਤੋਂ ਬਾਅਦ ਅੰਦਰ ਜਾ ਕੇ ਅੰਦਰਲੇ ਕੰਮ ਸਾਂਭਦੀ ਹਾਂ। ਬਾਬਾ ਜੀ ਲਾਗੇ ਰਹਿਰਾਸ ਸਾਹਿਬ ਦਾ ਪਾਠ ਪੜ੍ਹਨ। ਚੱਲੀਏ ਅੰਦਰ, ਹਿੰਮਤ ਜਟਾ ਕੇ ਕੰਮ ਕਰਨੇ ਪੈਂਦੇ ਨੇ। ਕਦੇ ਕਦੇ ਜਮਾਂ ਹੀ ਨਹੀਂ ਦਿਲ ਕਰਦਾ ਕੁਛ ਵੀ ਕਰਨ ਨੂੰ। ਅੱਜ ਮੇਰਾ ਸਵੇਰ ਤੋਂ ਹੀ ਬਸ ਐਂ ਹੋਇਆ ਪਿਆ ਸੀ, ਜਿੰਨਾ ਕੁਛ ਕੀਤਾ ਮਸਾਂ ਕਰੜਾ ਜਿਹਾ ਮਨ ਕਰਕੇ ਹੀ ਕਰਿਆ ਸਾਰਾ ਕੁਛ।
ਤੇ ਹੁਣ ਮੈਂ ਖਾ ਰਹੀ ਸੀ ਫੁਲਕਾ ਕੱਦੂ ਸਬਜ਼ੀ ਨਾਲ। ਅੱਜ ਕੱਦੂ ਸਬਜ਼ੀ ਸੀ, ਫਿਰ ਕਦੇ ਕਦੇ ਫੁਲਕੇ ਨੂੰ ਵੀ ਦਿਲ ਕਰਦਾ, ਫੁਲਕਾ ਵੀ ਖਾ ਲੈਂਦੀ। ਅਤੇ ਨਾਲ ਨਾਲ ਚੱਲ ਰਹੀ ਸੀ ਗੁਰਬਾਣੀ। ਡਿਨਰ ਮੈਂ ਆਪਣਾ ਸ਼ਾਮ ਨੂੰ ਜਲਦੀ ਹੀ ਕਰਦੀ ਹੁੰਦੀ, ਮੇਰੀ ਕੋਸ਼ਿਸ਼ ਹੁੰਦੀ ਹੈ 7, 7:15, ਮੈਕਸੀਮਮ 7:30, ਇੰਨੇ ਵਜੇ ਤੱਕ ਮੈਂ ਕਰ ਲਾਂ। ਤੇ ਹੁਣ ਕਰਦੇ ਆਪਣਾ ਡਿਨਰ। ਅਤੇ ਹੁਣ ਰਾਤ ਨੂੰ ਪੈਣ ਵੇਲੇ ਲਾਈਕ ਜਿਹੜੀ ਸਵੇਰ ਦੀ ਤਿਆਰੀ ਕਰਨੀ ਸੀ ਮੈਂ ਉਹ ਕਰ ਰਹੀ ਸੀ, ਜਿਹੜੀ ਸੌਣ ਤੋਂ ਪਹਿਲਾਂ ਆਪਾਂ ਤਿਆਰੀ ਕਰਕੇ ਰੱਖਦੇ ਸਵੇਰ ਦੇ ਖਾਣੇ ਦੀ। ਇੱਕ ਤਾਂ ਮੈਂ ਦਾਲ ਕੱਢ ਕੇ ਰੱਖਣੀ ਸੀ, ਉਹ ਦਾਲ ਤਾਂ ਮੈਂ ਭਿਉਂਗੀ ਸਵੇਰੇ, ਮੈਂ ਭਿਉਂਦੀ ਨਹੀਂ ਹੈਗੀ, ਕੱਢ ਕੇ ਰੱਖ ਲਈ ਤਾਂ ਕਿ ਸਵੇਰੇ ਉੱਠਣ ਸਾਰ ਜੋ ਕਿਚਨ 'ਚ ਆਈਏ ਪਹਿਲਾਂ ਵਾਸ਼ ਕਰਕੇ ਦਾਲ ਭਿਉਂਦੀ ਹੈ। ਇੱਕ ਮੈਂ ਸਵੇਰੇ ਬ੍ਰੇਕਫਾਸਟ ਵਿੱਚ ਚੀਲੇ ਬਣਾਉਂਗੀ ਅਤੇ ਚੀਲਿਆਂ ਲਈ ਬੈਟਰ ਬਣੂਗਾ, ਉਹਦੇ ਲਈ ਮੈਂ ਦਾਲ ਅਤੇ ਕੀਨੂਆ ਸੋਕ ਕਰ ਰਹੀ ਹਾਂ। ਇਹ ਇੱਕ ਦੋ ਕੰਮ ਸੀ ਮੇਰੇ ਕਰਨ ਵਾਲੇ।
ਹਾਂ, ਮੈਂ ਕੱਢੀ ਆ ਦਾਲ ਸਾਬਤ, ਹਰੀ ਮੂੰਗੀ ਅਤੇ ਮੋਠ। ਦੋ ਹਿੱਸੇ ਤਾਂ ਮੈਂ ਹਰੀ ਮੂੰਗੀ ਦੇ ਲਏ ਨੇ, ਇੱਕ ਹਿੱਸਾ ਸਾਬਤ ਮੋਠ ਲਿਆ। ਮੋਠ ਪਈ ਸੀ, ਗਰਮੀਆਂ 'ਚ ਮੰਗਵਾਉਂਦੇ ਨਹੀਂ ਹੁੰਦੇ, ਸਰਦੀਆਂ ਵਾਲੀ ਬਚੇ ਪਏ ਸੀ। ਫਿਰ ਮੈਂ ਕਿਹਾ ਚਲੋ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਨੂੰ ਖਤਮ ਕਰ ਦਿਆਂਗੇ। ਇਸ ਕਰਕੇ ਤੀਜਾ ਹਿੱਸਾ ਮੈਂ ਮੋਠ ਪਾ ਲਏ, ਸਾਬਤ ਮੋਠ, ਅਤੇ ਦੋ ਹਿੱਸੇ ਸਾਬਤ ਮੂੰਗੀ ਪਾ ਲਏ। ਇੱਕ ਵਾਰ ਮੈਂ ਬਾਹਰ ਕੱਢ ਕੇ ਰੱਖਤੀ, ਸਵੇਰੇ ਜਦੋਂ ਉੱਠੂ ਮੈਂ ਕਿਚਨ 'ਚ ਆਊਂ, ਇਹਨੂੰ ਵਾਸ਼ ਕਰਕੇ ਗਰਮ ਪਾਣੀ ਸੋਕ ਕਰ ਦੂੰਗੀ ਅਤੇ ਘੰਟਾ ਕੁ ਸੋਕ ਕਰਕੇ ਫਿਰ ਉਸ ਤੋਂ ਬਾਅਦ ਮੈਂ ਬਣਾਉਣ ਲੱਗੂੰਗੀ। ਇਹ ਕਰੀ ਮੈਂ ਬ੍ਰੇਕਫਾਸਟ ਦੀ ਤਿਆਰੀ। ਧੋਤੀ ਪੀਲੀ ਮੂੰਗੀ ਅਤੇ ਕਿਨੂਆ ਪਾਇਆ ਇਹਦੇ ਵਿੱਚ। ਮੈਂ ਇਹਦੇ ਬਣਾਉਂਗੀ ਚੀਲੇ ਬ੍ਰੇਕਫਾਸਟ ਵਿੱਚ। ਇਹਨੂੰ ਮੈਂ ਹੁਣ ਭਿਉਂ ਕੇ ਰੱਖੂੰਗੀ ਅਤੇ ਵਾਸ਼ ਕਰਕੇ ਭਿਉਂਨੀ ਆ ਅਤੇ ਸਵੇਰੇ ਮਿਕਸੀ 'ਚ ਗ੍ਰਾਈਂਡ ਕਰੂੰਗੀ। ਕਿਨੂਆ ਅਤੇ ਧੋਵੀਂ ਪੀਲੀ ਮੂੰਗੀ, ਬੜੇ ਅੱਛੇ ਚੀਲੇ ਬਣਦੇ ਨੇ ਵਿੱਚ ਸਬਜ਼ੀਆਂ ਪਾ ਕੇ, ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ, ਧਨੀਆ। ਇਹਦੇ ਬਣਾਵਾਂਗੇ ਚੀਲੇ ਆਪਾਂ। ਇਹ ਹੋ ਗਈ ਤਿਆਰੀ ਬ੍ਰੇਕਫਾਸਟ ਦੀ ਹੋ ਗਈ ਅਤੇ ਲੰਚ ਦੀ ਹੋ ਗਈ। ਇਹ ਤੋਂ ਆਪਣੇ ਬਣ ਜਾਣਗੇ 5-6 ਚੀਲੇ ਆਰਾਮ ਨਾਲ ਬਣ ਜਾਣਗੇ, 7 ਵੀ ਬਣ ਸਕਦੇ ਕਿਉਂਕਿ ਆਪਾਂ ਸਬਜ਼ੀਆਂ ਜੇ ਵਿੱਚ ਪਾਵਾਂਗੇ ਨਾ, 6 ਤੋਂ 7 ਚੀਲੇ ਆਰਾਮ ਨਾਲ ਬਣ ਜਾਣਗੇ ਇਹਦੇ। ਇਹ ਮੈਂ ਐਕਸਟਰਾ ਹੀ ਭੇਜ ਲਈ, ਜੇ ਦਵਿੰਦਰ ਨੇ ਖਾਣਾ ਹੋਇਆ, ਕਈ ਵਾਰ ਕਹਿ ਦਿੰਦੇ ਨੇ ਹੈ ਨਾ, ਘਰੇ ਹੁੰਦੇ ਨੇ ਵੀ ਮੈਂ ਵੀ ਖਾ ਲੂੰ, ਚੀਲਾ ਖਾ ਲੈਂਦੇ ਨੇ। ਜੇ ਨਹੀਂ ਖਾਧਾ ਬੈਟਰ ਪਲੇਨ ਰੱਖ ਦੂੰ, ਫਿਰ ਆਪਾਂ ਊਂ ਵੀ ਸ਼ਾਮ ਨੂੰ ਵੀ ਖਾਧਾ ਜਾਂਦਾ ਚੀਲਾ ਡਿਨਰ ਵਿੱਚ, ਜਾਂ ਆਪਾਂ ਸਬਜ਼ੀ ਨਾਲ ਦੁਪਹਿਰੇ ਲੰਚ ਵਿੱਚ ਪਲੇਨ ਰੋਟੀ ਬਣਾ ਸਕਦੇ ਹਾਂ। ਪਲੇਨ ਚੀਲਾ ਬਣਾ ਲਓ, ਸਬਜ਼ੀ ਨਾ ਪਾਓ, ਉਵੇਂ ਆਪਾਂ ਦਾਲ ਸਬਜ਼ੀ ਨਾਲ ਰੋਟੀ ਵਾਂਗੂ ਵੀ ਖਾ ਸਕਦੇ ਹਾਂਗੇ। ਇਹ ਹੋ ਗਈ ਮੇਰੀ ਤਿਆਰੀ। ਇਹਨੂੰ ਮੈਂ ਭਿਉਂਦੀ ਹਾਂ, ਇਹਨੂੰ ਮੈਂ ਸਵੇਰੇ ਉੱਠ ਕੇ ਭਿਉਂਗੀ।